ਐਕਸੀਡੈਂਟ ਹੋਇਆ ਬਹੁਤ ਤਗੜਾ ਸਮਾਣਾ ਰੋਡ। ਥੋੜੀ ਪਿੱਛੇ ਕਰ, ਪਿੱਛੇ ਕਰ।
ਇਹ ਜੀ ਜਦੋਂ ਆਪਾਂ ਭਾਖੜਾ ਨਹਿਰ ਤੋਂ ਉੱਧਰ ਨੂੰ ਪਟਿਆਲੇ ਰੋਡ ਨੂੰ ਜਾਂਦੇ ਹਾਂ ਨਾ ਜੀ, ਉਦੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜੀ ਅਸੀਂ ਆਪਦਾ ਵੀ ਮੇਰੇ ਦਾਦੀ ਜੀ ਪੂਰੇ ਹੋ ਗਏ ਜੀ, ਉਹਨਾਂ ਦੇ ਮੈਂ ਉੱਧਰ ਫੁੱਲ ਪਾਉਣ ਜਾ ਰਹੇ ਸੀ ਕੀਰਪਨ ਕੀਰਤਪੁਰ ਸਾਹਿਬ ਜੀ। ਅਤੇ ਉੱਥੋਂ ਆਉਂਦੇ ਹੋਏ ਜੀ ਅਸੀਂ ਤਾਂ ਆਪਦਾ ਇਨ ਸਾਈਡ ਜਾ ਰਹੇ ਜੀ ਵੀ ਆਪਦੀ ਸਹੀ ਸਾਈਡ, ਉਹ ਜਿਹੜਾ ਮਤਲਬ ਵੀ ਇੱਧਰੋਂ ਪਟਿਆਲੇ ਤੋਂ ਇੱਧਰ ਨੂੰ ਆ ਰਿਹਾ ਸੀ ਸਮਾਣੇ ਨੂੰ, ਉਹਨੇ ਇੱਕਦਮ ਜੀ ਚੱਲਦੀ ਗੱਡੀ ਇੰਨੀ ਤੇਜ਼ ਦੱਬੀ ਹੋਈ ਸੀ ਨਾ ਵੀ ਇੱਕਦਮ ਸਾਡੇ ਕਨੀ ਕੱਟ ਮਾਰਿਆ ਜੀ ਉਹਨੇ। ਉਦੋਂ ਕੰਟਰੋਲ ਨਹੀਂ ਹੋਈ ਜੀ। ਹੁਣ ਤਾਂ ਆਪਾਂ ਤਾਂ ਆਪਣੀ ਸਪੀਡ 'ਚ ਜਾ ਰਹੇ ਜੀ, ਆਪਣਾ ਤਾਂ ਕੋਈ ਕਸੂਰ ਨਹੀਂ ਅਤੇ ਇੱਕਦਮ
ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਹੈ ਜੀ।
ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਇੱਕ ਸਾਡੀ ਸੀ
ਕੀ ਸੀ ਉਹ, ਕਿ- ਕਿਹੜੀ ਸੀ?
ਤੂਫਾ ਅਸੀਂ ਜਾ ਰਹੇ ਸੀਗੇ ਇੱਧਰੋਂ ਹੀ ਸਮਾਣੇ ਤੋਂ ਪਟਿਆਲੇ ਨੂੰ ਜਾ ਰਹੇ ਸੀਗੇ ਜੀ। ਹਾਂ, ਟਾ ਤੂਫਾਨ ਗੱਡੀ ਸੀ ਸ਼ਾਇਦ।
ਕਿਹੜੀ ਗੱਡੀ ਸੀ?
ਹਾਂ ਜੀ।
ਤੇ ਦੂਸਰੀ ਗੱਡੀ ਕਿਹੜੀ ਸੀ?
ਦੂਸਰੀ ਗੱਡੀ ਤਾਂ ਨਹੀਂ ਮੇਰੇ ਖਿਆਲ 'ਚ ਜੀ ਕੋਈ ਉਹ।
ਦੋ ਗੱਡੀ ਆਮਨੇ ਸਾਹਮਣੇ ਟੱਕਰ ਹੋਈ ਹੈ?
ਹਾਂ ਹਾਂ ਜੀ।
ਆਮਨੇ ਸਾਹਮਣੇ ਟੱਕਰ।
ਹਾਂਜੀ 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 ਹਾਂਜੀ।
ਪਟਿਆਲਾ ਤੋਂ ਆ ਰਹੀ ਸੀ, ਤੁਸੀਂ ਜਾ ਰਹੇ ਸੀ?
ਹਾਂ ਜੀ, ਅਸੀਂ ਜਾ ਰਹੇ ਸੀ। ਸਾਡੀ ਐਡੀ ਕੋਈ ਖਾਸ ਭੱਜੀ ਹੋਈ ਨਹੀਂ ਸੀ ਗੱਡੀ ਜੀ, ਸਮਗਾ ਅਸੀਂ ਫੈਮਿਲੀ ਆ ਸਾਰੀ ਜੀ, ਨੋਰਮਲ ਸਪੀਡ ਸੀਗੀ ਸਾਡੀ ਤਾਂ ਜੀ। ਉਹ ਜਿਹੜੀ ਅੱਗੋਂ ਗੱਡੀ ਆਈ ਜੀ, ਉਹ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ।
ਕਿੰਨੇ ਕੁ ਬੰਦੇ ਫੱਟੜ ਹੋਏ?
ਮੇਰੇ ਫੈਮਿਲੀ ਦੇ ਤਾਂ ਲਗਭਗ ਜੀ ਇੱਕ ਮੈਂਬਰ ਸਹੀ ਹੈ ਜੀ, ਬਾਕੀ ਸਾਰੇ ਫੱਟੜ ਹੈ ਜੀ।
ਹਾਂ ਸਰ, ਫਤਿਹਪੁਰ ਦੇ ਕੋਲ ਐਕਸੀਡੈਂਟ ਹੋਇਆ ਹੈ ਇਹਨਾਂ ਦੇ ਮੁਤਾਬਿਕ, ਤੇ ਸਾਡੇ ਕੋਲ ਟੋਟਲ ਹੁਣ ਤੱਕ ਨੌ ਜਣੇ ਆ ਚੁੱਕੇ ਆ, ਜਿਨ੍ਹਾਂ ਚੋਂ ਇੱਕ ਬੱਚਾ ਹੈ। ਬੱਚਾ ਤਾਂ ਛੋਟਾ ਹੈ, ਬਿਲਕੁਲ ਠੀਕ ਹੈ। ਬਾਕੀ ਜਿਹੜੇ ਅੱਠ ਹੈਗੇ, ਉਹਨਾਂ ਦੇ ਟ੍ਰੀਟਮੈਂਟ ਚੱਲ ਰਿਹਾ ਹੈ, ਅੰਡਰ ਟ੍ਰੀਟਮੈਂਟ ਹੈਗੇ ਆ, ਤੇ ਤਿੰਨ ਦੇ ਤਾਂ ਮਲਟੀਪਲ ਫ੍ਰੈਕਚਰਸ ਹੈ, ਜਿਵੇਂ ਪੈਰਾਂ ਤੇ, ਲੱਤਾਂ ਤੇ, ਦੋ ਦੇ ਹੈਡ ਇੰਜਰੀ ਹੈ, ਉਹ ਸਟਿਚਿੰਗ ਵਗੈਰਾ ਹੋ ਗਈ। ਡਾਕਟਰ ਔਰਥੋ ਵਾਲੇ ਵੀ ਇੱਥੇ ਆ ਗਏ ਹੈ, ਉਹ ਸਾਰਾ ਅਸੀਂ ਦੇਖ ਰਹੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਅਗਰ ਕਿਸੇ ਨੂੰ ਰੈਫਰ ਕਰਨ ਦੀ ਲੋੜ ਹੋਈ ਤਾਂ ਫਿਰ ਰੈਫਰ ਕਰਾਂਗੇ, ਅਗਰ ਕੋਈ ਜ਼ਿਆਦਾ ਹੈਡ ਇੰਜਰੀ ਨਿਕਲਦੀ ਹੈ ਤਾਂ।
ਇਹ ਜੀ ਪਟਿਆਲਾ ਰੋਡ ਤੇ ਹੋਇਆ ਕਿਤੇ। ਇਹ ਸਾਡਾ ਪਰਿਵਾਰ ਫੁੱਲ ਪਾਉਣ ਜਾ ਰਿਹਾ ਸੀ ਜੀ ਦਗਾਲ ਪਿੰਡ ਤੋਂ, ਵੀ ਰਸਤੇ 'ਚ ਅਸੀਂ ਤਾਂ ਦਗਾਲ ਪਿੰਡ ਹੀ ਸੀਗੇ, ਉੱਥੋਂ ਫੋਨ ਗਿਆ ਇਹਨਾਂ ਦਾ, ਫੇਰ ਆਇਆ ਸੀ। ਤਾਂ ਸਾਨੂੰ ਹਜੇ ਕੁਝ ਵੀ ਨਹੀਂ ਪਤਾ, ਹਜੇ ਪੇਸ਼ੈਂਟ ਵੀ ਅਸੀਂ ਪੂਰੀ ਤਰ੍ਹਾਂ ਆਪਦੇ ਦੇਖ ਨਹੀਂ ਪਾਏ ਵੀ ਕਿੰਨੇ ਬੰਦਿਆਂ ਦੇ ਸੱਟ ਲੱਗੀ ਹੈ, ਕੀ ਹੋਇਆ। ਅੱਠ ਦਸ ਬੰਦੇ ਸੀ ਜਿਹੜੇ ਉੱਥੋਂ ਬੈਠੇ ਸੀ ਇਹ ਦਗਾਲ ਪਿੰਡ ਤੋਂ।